ਅੱਜ ਦਾ ਮੌਸਮ ਬਹੁਤ ਜ਼ਿਆਦਾ ਸੋਹਣਾ ਤੇ ਅੱਜ ਨਾ ਸਾਰੇ ਫੁੱਲ ਖਿੜ ਗਏ ਆਪਣੇ ਸੂਰਜਮੁਖੀ ਦੇ, ਇਧਰੋਂ ਵੀ ਤੇ ਉਧਰੋਂ ਵੀ। ਕਿੰਨਾ ਪਿਆਰਾ ਇਹ ਫੁੱਲ ਆ। ਮੀਂਹ ਪੈਣ ਨਾਲ ਨਾ ਸਾਰੇ ਦਰਖਤ ਬਹੁਤ ਸੋਹਣੇ ਹਰੇ ਹਰੇ ਹੋ ਗਏ। ਦੇਖੋ ਹਵਾ ਕਿੰਨੀ ਵਗ ਰਹੀ ਆ। ਇਹੋ ਜਿਹੇ ਮੌਸਮ ਦੇ ਵਿੱਚ ਨਾ ਕੰਮ ਕਰਨ ਨੂੰ ਵੀ ਦਿਲ ਕਰਦਾ। ਜਿਵੇਂ ਹੁਮਸ ਜਿਹੀ ਪਹਿਲਾਂ ਮੀਂਹ ਪੈ ਕੇ ਹੋ ਗਈ ਸੀ, ਅੱਜ ਤਾਂ ਬਹੁਤ ਸੋਹਣੀ ਹਵਾ ਵਗੀ ਜਾਂਦੀ ਆ। ਆਪਾਂ ਇੱਧਰ ਕੜਾਹੀ ਰੱਖ ਲਈ, ਇਹਦੇ ਵਿੱਚ ਪਾਉਂਦੇ ਆ ਤੇਲ। ਸਰ੍ਹੋਂ ਦਾ ਤੇਲ ਹੀ ਪਾਵਾਂਗੇ ਆਪਾਂ। ਸਿਰਫ ਦੋ ਤਿੰਨ ਚਮਚੇ ਪਾਏ ਆ, ਜ਼ਿਆਦਾ ਨਹੀਂ ਪਾਇਆ। ਕੜਾਹੀ ਜ਼ਿਆਦਾ ਗਰਮ ਹੋ ਗਈ ਤੇ ਜ਼ਿਆਦਾ ਗਰਮ ਹੋ ਜਾਏ ਨਾ ਫਿਰ ਚੀਜ਼ ਮੱਚ ਜਾਂਦੀ ਹੈ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇਹ ਚਿੱਲੀ ਫਲੈਕਸ, ਜਿਹੜੇ ਹੈਗੇ ਆ ਕਿ ਲਾਲ ਮਿਰਚ ਨੂੰ ਆਪਾਂ ਕੁੱਟ ਕੇ ਰੱਖਿਆ, ਤੇ ਇਹ ਹੈਗੀ ਆ ਰਾਈ, ਤੇ ਇਹ ਹੈਗੇ ਆ ਚਿੱਟੇ ਤਿਲ। ਤੇ ਆਪਾਂ ਇਹਨਾਂ ਨੂੰ ਸਾਰਿਆਂ ਨੂੰ ਵਿੱਚ ਪਾ ਦਿੰਨੇ ਆ ਤੇ ਇਹਨੂੰ ਆਪਾਂ ਹਲਕਾ ਜਿਹਾ ਭੁੰਨ ਲਾਂਗੇ। ਬਿਲਕੁਲ ਹਲਕਾ ਜਿਹਾ ਭੁੰਨਣਾ, ਕਿਉਂਕਿ ਪਹਿਲਾਂ ਹੀ ਬਹੁਤ ਜ਼ਿਆਦਾ ਗਰਮ ਹੋ ਗਈ ਇਹ। ਹੁਣ ਹਜੇ ਇਸ ਟਾਈਮ ਜਿਹੜੀ ਨਾ ਅੱਗ ਨਹੀਂ ਹੈਗੀ। ਹੁਣ ਆਪਾਂ ਇਹਦੇ ਵਿੱਚ ਦੋ ਗਲਾਸ, ਦੋ ਕੌਲੀਆਂ ਆਪਾਂ ਇਹ ਪਾਣੀ ਦੀਆਂ ਪਾਵਾਂਗੇ। ਦੋ ਕੌਲੀਆਂ ਆਪਾਂ ਪਾਣੀ ਦੀਆਂ ਪਾ ਲਈਆਂ। ਹੁਣ ਆਪਾਂ ਗੈਸ ਫੇਰ ਔਨ ਕਰ ਦਿਆਂਗੇ, ਕਿਉਂਕਿ ਨਾ ਜ਼ਿਆਦਾ ਥੋੜ੍ਹੀ ਜਿਹੀ ਗਰਮ ਹੋ ਗਈ ਸੀ ਕੜਾਹੀ। ਇਹਨੂੰ ਆਪਾਂ ਹੁਣ ਚੰਗੀ ਤਰ੍ਹਾਂ ਹਿਲਾ ਲਾਂਗੇ। ਇਹਨੂੰ ਇੱਕ ਉਬਾਲਾ ਆਉਣ ਤੱਕ ਆਪਾਂ ਇਹਨੂੰ ਹਿਲਾਵਾਂਗੇ। ਆਪਾਂ ਇਹਨੂੰ ਆਪਾਂ ਇਹਦੇ ਵਿੱਚ ਇਹ ਆਪਾਂ ਦੋ ਕੌਲੀਆਂ ਪਾਣੀ ਦੀਆਂ ਲਈਆਂ, ਇੱਕ ਕੌਲੀ ਆਪਾਂ ਇਹ ਸੂਜੀ ਦੀ ਵੀ ਲਵਾਂਗੇ, ਤੇ ਦੋ ਆਪਾਂ ਇਹ ਕੱਦੂਕਸ਼ ਕੀਤੇ ਹੋਏ ਆਲੂ ਆ। ਇਹਨਾਂ ਨੂੰ ਆਪਾਂ ਸੁਬਾਹ ਉਬਾਲ ਲਿਆ ਸੀ, ਉਬਾਲ ਕੇ ਤੇ ਇਹਨੂੰ ਨਾ ਮੈਂ ਕੱਦੂਕਸ਼ ਕਰ ਲਿਆ ਸੀ। ਦੋ ਆਲੂ ਉਬਾਲ ਕੇ ਆਪਾਂ ਕੱਦੂਕਸ਼ ਕਰ ਲਏ ਤੇ ਇਹ ਸੂਜੀ ਆ। ਇਹ ਜਦੋਂ ਸੂਜੀ, ਇੱਕ ਕੌਲੀ ਸੂਜੀ ਦੀ ਪਾਉਣੀ ਆ ਤੇ ਦੋ ਕੌਲੀਆਂ ਪਾਣੀ ਦੀਆਂ ਪਾਉਣੀਆਂ। ਇਹਨੂੰ ਜਦੋਂ ਉਬਾਲਾ ਆ ਗਿਆ ਉਦੋਂ ਆਪਾਂ ਇਹਦੇ ਵਿੱਚ ਸੂਜੀ ਪਾਵਾਂਗੇ। ਹੁਣ ਇੱਧਰ ਪਾਣੀ ਨੂੰ ਉਬਾਲਾ ਆ ਗਿਆ ਤੇ ਹੁਣ ਨਾ ਆਪਾਂ ਇਹਨੂੰ ਸੂਜੀ ਨੂੰ ਪਾਈ ਚੱਲਾਂਗੇ, ਨਾਲ ਨਾਲ ਇਹਨੂੰ ਹਿਲਾਈ ਚੱਲਾਂਗੇ।
ਸਾਰੀ ਸੂਜੀ ਪਾ ਦਾਂਗੇ। ਸੂਜੀ ਨਾ ਪਹਿਲਾਂ ਚੰਗੀ ਤਰ੍ਹਾਂ ਛਾਣ ਕੇ ਉਸ ਤੋਂ ਬਾਅਦ ਹੀ ਪਾਇਓ, ਕਿਉਂਕਿ ਅੱਜ ਕੱਲ੍ਹ ਕਈ ਵਾਰ ਕੀੜੇ ਵਗੈਰਾ ਹੁੰਦੇ ਇਹਦੇ ਵਿੱਚ ਸੂਜੀ 'ਚ, ਤਾਂ ਉਹਨੂੰ ਚੰਗੀ ਤਰ੍ਹਾਂ ਪਹਿਲਾਂ ਬਣਾਇਓ। ਇਸ ਤਰ੍ਹਾਂ ਕਰਕੇ ਨਾ ਆਪਾਂ ਇਹਨੂੰ ਹਿਲਾਈ ਚੱਲਾਂਗੇ। ਹੁਣ ਆਪਾਂ ਇਹਦੇ ਵਿੱਚ ਟੇਸਟ ਦੇ ਮੁਤਾਬਕ ਇੱਕ ਚਮਚ ਆਪਾਂ ਨਮਕ ਪਾ ਦਿਆਂਗੇ। ਲਾਲ ਮਿਰਚ ਆਪਾਂ ਕੁੱਟੀ ਹੋਈ ਇਹਦੇ ਵਿੱਚ ਪਾਈ ਹੈ। ਜੇ ਤੁਸੀਂ ਲਾਲ ਮਿਰਚ ਨਹੀਂ ਪਾਉਣੀ ਤਾਂ ਕਾਲੀ ਮਿਰਚ ਪਾ ਸਕਦੇ ਆ, ਹਰੀ ਮਿਰਚ ਪਾ ਸਕਦੇ ਆ, ਉਹ ਤੁਹਾਡੇ ਤੇ ਡਿਪੈਂਡ ਕਰਦਾ ਕਿ ਤੁਸੀਂ ਕੀ ਪਾਉਣਾ ਚਾਹੁੰਦੇ ਆ। ਇਸ ਤਰ੍ਹਾਂ ਇਹਨੂੰ ਆਪਾਂ ਥੱਲੇ ਨਹੀਂ ਲੱਗਣ ਦੇਣਾ। ਅੱਗ ਥੋੜ੍ਹੀ ਜਿਹੀ ਸਲੋ ਕਰ ਲਓ। ਤੇ ਹੁਣ ਨਾ ਆਪਾਂ ਆਪਣੇ ਕੋਲੇ ਹਰਾ ਧਨੀਆ ਤਾਂ ਹੈ ਨਹੀਂ, ਆਪਾਂ ਨਾ ਸੁੱਕਾ ਧਨੀਆ ਸੁਕਾ ਕੇ ਰੱਖਿਆ, ਇਹ ਵੀ ਵਿੱਚ ਪਾ ਦਿਆਂਗੇ, ਕਿਉਂਕਿ ਨਾ ਇਹਦੇ ਨਾਲ ਜਿਹੜੀ ਆਪਾਂ ਇਹ ਬਣਾਵਾਂਗੇ ਸੂਜੀ ਦਾ ਨਾਸ਼ਤਾ ਤੇ ਇਹ ਬਹੁਤ ਹੀ ਵਧੀਆ ਬਣਦਾ। ਇਹ ਤੁਸੀਂ ਨਾ ਸੁਬਾਹ ਦੇ ਟਾਈਮ ਬੱਚਿਆਂ ਨੂੰ ਟਿਫਨ ਦੇ ਵਿੱਚ ਵੀ ਦੇ ਸਕਦੇ ਆ ਬਣਾ ਕੇ। ਥੋੜ੍ਹਾ ਟਾਈਮ ਹੀ ਲੱਗਦਾ, ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ। ਜਾਂ ਜਿਵੇਂ ਇਸ ਟਾਈਮ ਬੱਚਿਆਂ ਨੇ ਆਉਣਾ, ਕੋਈ ਚੀਜ਼ ਬਣਾ ਕੋਈ ਚੀਜ਼ ਮੰਗਦੇ ਆ ਕੇ, ਕਿਉਂਕਿ ਥੋ ਥੋੜ੍ਹੀ ਬਹੁਤੀ ਭੁੱਖ ਹੁੰਦੀ ਹੈ ਬੱਚਿਆਂ ਨੂੰ, ਤਾਂ ਉਹ ਆਪਾਂ ਇਸ ਤਰ੍ਹਾਂ ਦੀ ਚੀਜ਼ ਬਣਾ ਕੇ ਦੇ ਸਕਦੇ ਹਾਂ ਬੱਚਿਆਂ ਨੂੰ। ਨਾਲੇ ਤਾਂ ਬੱਚੇ ਬਾਜ਼ਾਰ ਦੀ ਚੀਜ਼ ਖਾਣ ਤੋਂ ਪਰਹੇਜ਼ ਕਰ ਲੈਂਦੇ ਆ। ਆਹ ਦੇਖੋ, ਫੁੱਲ ਗਈ ਹੁਣ ਸੂਜੀ। ਹਲਕੀ ਅੱਗ ਦੇ ਉੱਤੇ ਹੀ ਆਪਾਂ ਇਹਨੂੰ ਰੱਖਣਾ। ਜੇ ਤੁਹਾਡੇ ਕੋਲ ਹਰਾ ਧਨੀਆ ਦੂਸਰਾ ਹੈਗਾ ਤਾਜ਼ਾ ਨਾ, ਉਹ ਪਾ ਲਓ, ਫਿਰ ਵੀ ਬਹੁਤ ਵਧੀਆ ਹੁੰਦਾ, ਉਹ ਤਾਂ ਫਿਰ ਵਧੀਆ ਹੀ ਲੱਗਦਾ। ਆਪਣੇ ਕੋਲ ਹਰਾ ਧਨੀਆ ਹੈ ਨਹੀਂ ਗਾ, ਅਤੇ ਆਪਾਂ ਨਾ ਸਰਦੀਆਂ 'ਚ ਇਹਨੂੰ ਸੁਕਾ ਕੇ ਰੱਖ ਲਿਆ ਸੀ, ਅਤੇ ਆਪਾਂ ਬਸ ਫਿਰ ਉਹ ਪਾ ਲੈਂਦੇ ਹੁੰਦੇ ਆ। ਜਿਹੜੀ ਹਰੇ ਧਨੀਏ ਦੀ ਖੁਸ਼ਬੂ ਆ ਉੱਦਾਂ ਦੀ ਤਾਂ ਨਹੀਂ ਆਉਂਦੀ, ਪਰ ਆਪਾਂ ਨੂੰ ਥੋੜ੍ਹਾ ਜਿਹਾ ਉਹਦਾ ਟੇਸਟ ਜ਼ਰੂਰ ਆ ਜਾਂਦਾ ਧਨੀਏ ਦਾ, ਸੁੱਕੇ ਦਾ। ਜੇ ਨਾ ਵੀ ਹੋਵੇ ਆਪਾਂ ਯੂਜ਼ ਕਰ ਸਕਦੇ ਹਾਂ। ਲਓ ਜੀ, ਇਹ ਇੱਕ ਨਾ ਡੋ ਜਿਹਾ ਬਣ ਗਿਆ। ਤੇ ਹੁਣ ਆਪਾਂ ਗੈਸ ਬੰਦ ਕਰ ਦਿੰਦੇ ਹਾਂ। ਬਿਲਕੁਲ ਬੰਦ ਕਰਤੀ ਗੈਸ ਮੈਂ ਆ ਤੁਹਾਡੇ ਸਾਹਮਣੇ। ਤੇ ਹੁਣ ਨਾ ਆਪਾਂ ਇਹਨੂੰ ਠੰਡਾ ਕਰ ਲਾਂਗੇ। ਇਸ ਤਰ੍ਹਾਂ ਨਾ ਇਹਨੂੰ ਹਿਲਾਈ ਚੱਲਾਂਗੇ, ਨਾਲੇ ਤਾਂ ਥੋੜ੍ਹਾ ਜਲਦੀ ਠੰਡਾ ਹੋ ਜਾਊਗਾ।
ਪੰਜ ਮਿੰਟ ਵਾਸਤੇ ਆਪਾਂ ਇਹਨੂੰ ਢੱਕ ਕੇ ਰੱਖ ਦਿੰਨੇ ਆ। ਪੰਜ ਮਿੰਟ ਹੋ ਗਏ, ਹੁਣ ਆਪਾਂ ਇਹਨੂੰ, ਇਹ ਵਧੀਆ ਚੰਗੀ ਤਰ੍ਹਾਂ ਫੁੱਲ ਗਿਆ ਹੁਣ ਇਹਦੀ ਭਾਫ ਨਾਲ। ਤੇ ਹੁਣ ਆਪਾਂ ਨਾ ਇਹਨੂੰ ਇੱਧਰ ਕੱਢ ਲੈਂਦੇ ਆ। ਇਹਨੂੰ ਹੁਣ ਨਾ ਆਪਾਂ ਥੋੜ੍ਹਾ ਜਿਹਾ ਠੰਡਾ ਕਰ ਲੈਂਦੇ ਆ, ਵੀ ਇਹਨੂੰ ਹੱਥ ਲੱਗਦਾ ਹੋਵੇ ਓਨਾ ਕੁ ਪੰਜ ਦਸ ਮਿੰਟ ਆਪਾਂ ਇਹਨੂੰ ਹੋਰ ਰੱਖ ਲੈਂਦੇ ਆ। ਇਹ ਆਪਣੀ ਨਾ ਸੂਜੀ ਹੁਣ ਠੰਡੀ ਹੋ ਗਈ, ਬਈ ਮਤਲਬ ਕਿ ਨਿੱਘੀ ਜਿਹੀ ਹੋ ਗਈ, ਬਹੁਤ ਜ਼ਿਆਦਾ ਠੰਡੀ ਵੀ ਨਹੀਂ ਕਰਨੀ ਆਪਾਂ। ਹੁਣ ਨਾ ਇਹਨੂੰ ਹੱਥ ਲੱਗਦਾ ਇਸ ਤਰ੍ਹਾਂ ਕਰਕੇ। ਤੇ ਇਹ ਆਪਾਂ ਆਲੂ ਇਹਦੇ ਵਿੱਚ ਪਾ ਲੈਂਦੇ ਹਾਂ। ਜੇ ਤੁਹਾਨੂੰ ਕਈ ਵਾਰੀ ਨਮਕ ਮਿਰਚ ਘੱਟ ਲੱਗਦਾ ਤਾਂ ਤੁਸੀਂ ਦੁਬਾਰਾ ਪਾ ਸਕਦੇ ਇਹਦੇ ਵਿੱਚ। ਤੇ ਹੁਣ ਨਾ ਆਪਾਂ ਇਹਦੇ ਵਿੱਚ ਇਹ ਵਾਲਾ ਕੌਰਨਫਲੋਰ ਪਾਵਾਂਗੇ, ਜਿਹਨੂੰ ਕਿ ਆਪਾਂ ਪੰਜਾਬੀ 'ਚ ਅਰਾਰੋਟ ਕਹਿੰਦੇ ਆ। ਇਹ ਸਿਰਫ ਆਪਾਂ ਦੋ ਚਮਚ ਹੀ ਪਾਇਆ, ਜ਼ਿਆਦਾ ਨਹੀਂ ਪਾਇਆ ਗਾ। ਇਹਦੇ ਨਾਲ ਨਾ ਕੁਰਕੁਰਾਪਣ ਆਉਂਦਾ, ਬਹੁਤ ਟੇਸਟੀ ਲੱਗਦਾ। ਜੇ ਤੁਹਾਡੇ ਕੋਲ ਹੈ ਨਹੀਂ ਤਾਂ ਨਾ ਵੀ ਪਾਓਗੇ ਤਾਂ ਇਕੱਲੀ ਬਾਈਡਿੰਗ ਬਾਈਡਿੰਗ ਇਹਦੇ ਨਾਲ ਹੀ ਹੋ ਜੂਗੀ, ਇਕੱਲੇ ਆਲੂਆਂ ਨਾਲ ਹੀ। ਆਪਣੇ ਕੋਲੇ ਪਿਆ ਸੀ, ਆਪਾਂ ਦੋ ਚਮਚ ਪਾ ਲਿਆ, ਜ਼ਿਆਦਾ ਨਹੀਂ ਪਾਉਣਾ, ਸਿਰਫ ਦੋ ਚਮਚ ਹੀ ਪਾਉਣਾ। ਇਸ ਤਰ੍ਹਾਂ ਕਰਕੇ ਨਾ ਆਪਾਂ ਇਹਨੂੰ ਚੰਗੀ ਤਰ੍ਹਾਂ ਸਵਾਰ ਕੇ ਹਿਲਾ ਲਾਂਗੇ। ਇਹਨੂੰ ਨਾ ਤੁਸੀਂ ਮਿਸ਼ਰਣ ਨੂੰ ਬਣਾ ਕੇ, ਜੇ ਤੁਸੀਂ ਸੁਬਾਹ ਬੱਚਿਆਂ ਨੂੰ ਬਣਾ ਕੇ ਦੇਣਾ ਤਾਂ ਤੁਸੀਂ ਇਸ ਮਿਸ਼ਰਣ ਨੂੰ ਬਣਾ ਕੇ ਤੁਸੀਂ ਰਾਤ ਨੂੰ ਵੀ ਰੱਖ ਸਕਦੇ ਆ ਬਣਾ ਕੇ। ਤੇ ਇਹਦੇ ਸਾਰਾ ਵੀ ਇਹ ਮਤਲਬ ਜਿਹੜੀ ਜਿਹੜੀ ਆਪਾਂ ਸ਼ੇਪ ਦੇ ਵਿੱਚ ਇਹਨੂੰ ਆਪਾਂ ਤਲਣਾ, ਉਹ ਤੁਹਾਡੀ ਮਰਜ਼ੀ ਹੈ ਕਿਸ ਤਰ੍ਹਾਂ ਦੀ ਸ਼ੇਪ 'ਚ ਤਲਣਾ, ਲੰਬੇ ਤਲਣਾ, ਗੋਲ ਤਲਣਾ, ਹੈ ਨਾ। ਤੇ ਉਹਨੂੰ ਤੁਸੀਂ ਏਅਰ ਟਾਈਟ ਡੱਬੇ ਦੇ ਵਿੱਚ ਰੱਖ ਸਕਦੇ ਆ। ਇਸ ਤਰ੍ਹਾਂ ਕਰਕੇ ਨਾ ਆਪਾਂ ਇਹਨੂੰ ਚੰਗੀ ਤਰ੍ਹਾਂ ਆਪਾਂ ਗੁੰਨ ਲੈਂਦੇ ਹਾਂ। ਲਓ ਜੀ, ਆਪਾਂ ਨਾ ਚੰਗੀ ਤਰ੍ਹਾਂ ਇਹਨੂੰ ਗੁੰਨ ਕੇ ਰੱਖਤਾ। ਤੇ ਹੁਣ ਨਾ ਆਪਾਂ ਇਹਦੇ ਉੱਤੇ ਇਹ ਪੋਣਾ ਦੇ ਦਿਆਂਗੇ। ਪੋਣਾ ਦੇ ਕੇ ਇਹਨੂੰ ਪੰਜ ਚਾਰ ਮਿੰਟ ਵਾਸਤੇ ਰੱਖਦੇ ਹਾਂ ਤੇ ਬਾਕੀ ਦੀ ਆਪਾਂ ਤਿਆਰੀ ਕਰ ਆਪਾਂ ਪੋਣਾ ਚੱਕ ਦਿੰਨੇ ਇੱਧਰ। ਤੇ ਹੁਣ ਨਾ ਆਪਾਂ ਇਹਦਾ ਪੇੜਾ ਲੈ ਲਾਂਗੇ ਇਸ ਤਰ੍ਹਾਂ ਇੰਨਾ ਕੁ। ਇਹਨੂੰ ਆਪਾਂ ਇਸ ਤਰ੍ਹਾਂ ਨਾ ਰੋਲ ਬਣਾ ਲਾਂਗੇ ਇਹਦਾ।
ਮੋਟਾ ਪਤਲਾ ਤੁਸੀਂ ਜਿੰਨਾ ਰੱਖਣਾ ਓਨਾ ਰੱਖ ਸਕਦੇ ਹੋ। ਲਓ ਜੀ, ਹੁਣ ਆਪਾਂ ਕਰਦ ਲੈ ਲਈਏ। ਕਰਦ ਨੂੰ ਨਾ ਆਪਾਂ ਤੇਲ ਲਾ ਲਿਆ ਹਲਕਾ ਜਿਹਾ ਚਿਪਕਦੀ ਨੂੰ। ਇਹਨੂੰ ਜ਼ਿਆਦਾ ਨਾ ਤਾਂ ਮੋਟਾ ਰੱਖਣਾ ਨਾ ਪਤਲਾ ਰੱਖਣਾ, ਤੇ ਐਡੇ ਐਡੇ ਆਪਾਂ ਇਹ ਟੁਕੜੇ ਕਰ ਲਾਂਗੇ ਇਹਦੇ, ਇੱਕ ਇੱਕ ਇੰਚ ਦੇ। ਜੇ ਘਰ ਦੇ ਵਿੱਚ ਕਿਸੇ ਮਹਿਮਾਨ ਨੇ ਆਉਣਾ ਹੋਵੇ ਨਾ, ਤਾਂ ਉਸ ਤੋਂ ਪਹਿਲਾਂ ਤੁਸੀਂ ਇੱਕ ਦਿਨ ਪਹਿਲਾਂ ਵੀ ਇਹਦੀ ਤਿਆਰੀ ਕਰਕੇ ਰੱਖ ਸਕਦੇ ਆ। ਤੁਸੀਂ ਐਦਾਂ ਵੀ ਇਹਨੂੰ ਤਲ ਸਕਦੇ ਆ, ਤੇ ਜੇ ਕੋਈ ਇਹਦੇ ਉੱਪਰ ਡਿਜ਼ਾਈਨ ਬਣਾਉਣਾ ਤਾਂ ਇਹ ਵੀ ਡਿਜ਼ਾਈਨ ਵੀ ਬਣਾ ਸਕਦੇ ਆ। ਮਤਲਬ ਕਿ ਐਦਾਂ ਬਹੁਤ ਸੋਹਣਾ ਡਿਜ਼ਾਈਨ ਬਣ ਜਾਂਦਾ। ਆਪਣਾ ਇੱਧਰ ਤੇਲ ਗਰਮ ਕਰਕੇ ਰੱਖ ਲਿਆ ਆਪਾਂ ਇਸ ਤਰ੍ਹਾਂ। ਜੇ ਤੁਹਾਡੇ ਕੋਲ ਟਾਈਮ ਹੈਗਾ ਤਾਂ ਕਰ ਸਕਦੇ ਆ, ਕਿਉਂਕਿ ਚੀਜ਼ ਸੋਹਣੀ ਲੱਗਦੀ ਬਣੀ ਵੀ, ਤੇ ਵੈਸੇ ਵੀ ਤੁਸੀਂ ਤਲ ਸਕਦੇ ਆ। ਆਪਾਂ ਥੋੜ੍ਹੇ ਜਿਹੇ ਤਾਂ ਐਂ ਬਣਾ ਲੈਂਦੇ ਹਾਂ, ਕੁਛ ਉੱਦਾਂ ਵੀ ਬਣਾ ਲਾਂਗੇ। ਲਓ ਜੀ, ਬੱਚੇ ਖੁਸ਼ ਹੋ ਜਾਣਗੇ। ਇੱਕ ਉਹ ਜਿਹੜੇ ਪੈਕਟਾਂ ਜਿਹੇ ਦੇ ਵਿੱਚ ਉਹ ਲੈ ਕੇ ਆਉਂਦੇ ਹੁੰਦੇ ਨਾ ਪੌਪਕੌਰਨ ਜਿਹਨੂੰ ਕਹਿੰਦੇ ਆ, ਇਹ ਉਹਨਾਂ ਵਾਂਗ ਹੀ ਬਣ ਜਾਣਗੇ, ਉਹਨਾਂ ਤੋਂ ਵੀ ਕਿਤੇ ਜ਼ਿਆਦਾ ਟੇਸਟੀ ਬਣ ਜਾਂਦੇ ਆ ਇਹ। ਤੇ ਉਹ ਖਾ ਕੇ ਤਾਂ ਬੱਚੇ ਬਿਮਾਰ ਹੁੰਦੇ ਆ, ਤੇ ਇਹਨੂੰ ਖਾ ਕੇ ਬੱਚੇ ਬਿਮਾਰ ਨਹੀਂ ਹੁੰਦੇ। ਹੈਲਦੀ ਨਾਸ਼ਤਾ ਹੈਗਾ ਤੇ ਤੁਹਾਡਾ ਬਹੁਤ ਹੀ ਵਧੀਆ ਇਹ ਬੱਚਿਆਂ ਨੂੰ ਲੱਗੂਗਾ। ਲਓ ਜੀ, ਇੱਧਰ ਆਪਣਾ ਤੇਲ ਗਰਮ ਹੋ ਗਿਆ। ਹੁਣ ਆਪਾਂ ਥੋੜ੍ਹੀ ਜਿਹੀ ਇਹਦੀ ਅੱਗ ਘੱਟ ਕਰ ਦਿੰਦੇ ਆ, ਕਿਉਂਕਿ ਜਦੋਂ ਜ਼ਿਆਦਾ ਗਰਮ ਹੁੰਦਾ ਨਾ, ਫਿਰ ਗਰਮ ਦੇ ਵਿੱਚ ਪਾਉਂਦੇ ਆ ਤਾਂ ਉਹ ਉੱਪਰੋਂ ਉੱਪਰੋਂ ਇਹਦਾ ਉਹ ਜਿਹੜੀ ਹੈਗੀ ਆ ਪਰਤ ਉਹ ਜਲੀ ਜਾਂ ਜਲ ਜਾਂਦੀ ਤੇ ਅੰਦਰੋਂ ਨਹੀਂ ਬਣਦਾ। ਵੈਸੇ ਤਾਂ ਆਪਣੀ ਇਹ ਸੂਜੀ ਪੱਕੀ ਹੋਈ ਆ, ਪਰ ਫਿਰ ਵੀ ਆਪਾਂ ਇਹਨੂੰ ਕੁਰਕਰਾਪਣ ਦੇਣ ਵਾਸਤੇ ਥੋੜ੍ਹਾ ਜਿਹਾ ਘੱਟ ਰੱਖਾਂਗੇ। ਇਸ ਤਰ੍ਹਾਂ ਹੀ ਆਪਾਂ ਇੱਕ ਇੱਕ ਕਰਕੇ ਪਾ ਦਿਆਂਗੇ। ਗਰਮੀ ਤਾਂ ਬਹੁਤ ਜ਼ਿਆਦਾ ਆ, ਪਰ ਫਿਰ ਬੱਚਿਆਂ ਵਾਸਤੇ ਤਾਂ ਫਿਰ ਕੰਮ ਕਰ ਕਰਨਾ ਹੀ ਪੈਂਦਾ ਜੀ, ਕਿਉਂਕਿ ਸਾਰਾ ਦਿਨ ਜਿਉਂ ਸੁਬਾਹ ਸਾਢੇ ਛੇ ਵਜੇ ਦੇ ਬੱਚੇ ਵੈਨ 'ਤੇ ਗਏ ਹੁੰਦੇ ਆ ਤੇ ਕਿੰਨੀ ਗਰਮੀ ਹੁੰਦੀ ਆ। ਆਪਾਂ ਤਾਂ ਘਰੇ ਕਦੇ ਏਸੀ ਛੱਡ ਲਿਆ ਜਾਂ ਕੂਲਰ ਛੱਡ ਲਿਆ, ਤੇ ਸਕੂਲਾਂ ਦੇ ਵਿੱਚ ਵੇਖ ਲਓ, ਚਾਹੇ ਏਸੀ ਚੱਲਦੇ ਆ ਸਕੂਲਾਂ 'ਚ, ਕਈਆਂ ਸਕੂਲਾਂ 'ਚ ਚੱਲਦੇ ਆ, ਕਈਆਂ 'ਚ ਨਹੀਂ ਵੀ ਚੱਲਦੇ, ਪਰ ਜਦੋਂ ਵੈਨਾਂ 'ਚ ਆਉਂਦੇ ਆ ਨਾ ਬੱਚੇ, ਉਦੋਂ ਬੜਾ ਉਹ ਐਂ ਬੱਚੇ ਆ ਕੇ ਡਿੱਗਦੇ ਆ ਘਰੇ। ਜੇ ਛੋਟੇ ਹੋਣ ਚਾਹੇ ਵੱਡੇ ਹੋਣ, ਕੋਈ ਵੀ ਆ, ਸਾਰੇ ਮਸਾਂ ਹੀ ਆ ਕੇ ਗਰਮੀ ਦੇ ਵਿੱਚ ਤਾਂ ਡਿੱਗਦੇ।
ਇਸ ਕਰਕੇ ਨਾ ਇੱਦਾਂ ਹੁੰਦਾ ਕਿ ਬੱਚੇ, ਚਲੋ ਬੱਚੇ ਖੁਸ਼ ਵੀ ਹੋ ਜਾਂਦੇ ਆ ਕੋਈ ਵੀ ਚੀਜ਼ ਬਣਾਈ, ਅਤੇ ਮੈਨੂੰ ਵੀ ਮੇਰੇ ਵੀ ਮਨ ਨੂੰ ਤਸੱਲੀ ਜਿਹੀ ਹੋ ਜਾਂਦੀ ਆ ਕਿ ਆਪਾਂ ਬੱਚੇ ਨੂੰ ਬੱਚਿਆਂ ਨੂੰ ਕੁਛ ਹੈਲਦੀ ਬਣਾ ਤਾ, ਬੱਚੇ ਬਾਹਰ ਦਾ ਨਹੀਂ ਖਾਂਦੇ ਹੈਗੇ। ਹੁਣ ਆਪਾਂ ਥੋੜ੍ਹਾ ਜਿਹਾ ਗੈਸ ਤੇਜ਼ ਕਰ ਦਿਆਂਗੇ, ਕਿਉਂਕਿ ਜਦੋਂ ਆਪਾਂ ਪਹਿਲਾਂ ਤੇਲ ਆਪਾਂ ਨਾ ਇਹ ਸਰ੍ਹੋਂ ਦੇ ਤੇਲ ਦੇ ਵਿੱਚ ਹੀ ਬਣਾਏ ਆ, ਕਿਉਂਕਿ ਸਰ੍ਹੋਂ ਦਾ ਤੇਲ ਫਿਰ ਕਲਕਾਉਣਾ ਵੀ ਜ਼ਰੂਰੀ ਹੁੰਦਾ, ਨਹੀਂ ਤਾਂ ਉਹਦੀ ਸਮੈਲ ਆਉਣ ਲੱਗ ਜਾਂਦੀ ਆ। ਇਸੇ ਤਰ੍ਹਾਂ ਹੀ ਆਪਣੇ ਨਾ ਇਹ ਬਣ ਜਾਣਗੇ ਇੱਕ ਇੱਕ ਕਰਕੇ, ਨਾਲ ਨਾਲ ਆਪਾਂ ਇਹ ਬਣਾਉਣ ਬਣਾਈ ਜਾਂਦੇ ਆ। ਇੱਕ ਨਾ ਮੈਂ ਭੈਣਾਂ ਨੂੰ ਇਹ ਗੱਲ ਕਹਿਣੀ ਸੀ ਕਿ ਆਪਾਂ ਜਦੋਂ ਸਾਰੀਆਂ ਭੈਣਾਂ ਇੱਕ ਦੂਸਰੇ ਦੀ ਵੀਡੀਓ ਦੇਖਦੀਆਂ, ਵੀਡੀਓ ਤਾਂ ਦੇਖ ਕੇ ਆਪਾਂ ਕਮੈਂਟ ਤਾਂ ਪਾ ਦਿੰਦੇ ਆ, ਕਾਫੀ ਭੈਣਾਂ ਨਾ ਲਾਈਕ ਕਰਨਾ ਭੁੱਲ ਜਾਂਦੀਆਂ। ਇਹ ਇਕੱਲੀ ਮੇਰੇ ਨਹੀਂ ਹੈਗਾ ਕਿ ਮੈਂ ਮੇਰੀ ਇਕੱਲੀ ਵੀਡੀਓ ਦੇ ਵਿੱਚ ਲਾਈਕ ਘੱਟ ਆ, ਸਾਰੀਆਂ ਭੈਣਾਂ ਦੇ ਨਾ ਵੀਡੀਓ ਦੇ ਵਿੱਚ ਲਾਈਕ ਨਾ ਕਾਫੀ ਵਾਰੀ ਆਪਣੇ ਕਮੈਂਟ ਜ਼ਿਆਦਾ ਹੁੰਦੇ ਆ ਅਤੇ ਲਾਈਕ ਘੱਟ ਹੁੰਦੇ ਆ। ਵੀ ਆਪਾਂ ਭੁੱਲ ਜਾਂਦੇ ਆ, ਮਤਲਬ ਕਿ ਜਾਣ ਬੁੱਝ ਕੇ ਨਹੀਂ, ਇਹਨੂੰ ਭੁੱਲਣਾ ਹੀ ਕਹਿ ਸਕਦੇ ਹਾਂ ਆਪਾਂ, ਕਿਉਂਕਿ ਆਪਾਂ ਜਦੋਂ ਕਮੈਂਟ ਪਾਉਂਦੇ ਹਾਂ ਤਾਂ ਕਿੰਨੇ ਸੋਹਣੇ ਸੋਹਣੇ ਪਾਉਂਦੇ ਤੇ ਪਰ ਆਪਾਂ ਲਾਈਕ ਕਰਨਾ ਭੁੱਲ ਜਾਂਦੇ ਹਾਂ। ਅਤੇ ਭੈਣੋ ਸਾਰੀਆਂ ਨੂੰ ਕਹਿੰਦੀ ਹਾਂ ਮੈਂ ਕਿ ਲਾਈਕ ਕਰਨਾ ਭੁੱਲਿਆ ਨਾ ਕਰੋ ਅਤੇ ਜ਼ਰੂਰ ਲਾਈਕ ਕਰਿਆ ਕਰੋ। ਲਾਈਕ ਕਰਨਾ ਜਾਂ ਡਿਸਲਾਈਕ ਕਰਨਾ ਉਹ ਤਾਂ ਤੁਹਾਡੀ ਮਰਜ਼ੀ ਆ ਕੀ ਕਰਨਾ, ਅਤੇ ਪਰ ਕਰਿਆ ਜ਼ਰੂਰ ਕਰੋ ਤਾਂ ਜੋ ਪਤਾ ਲੱਗਦਾ ਰਹਿੰਦਾ ਆਪਾਂ ਨੂੰ। ਉਹ ਵੀ ਜ਼ਰੂਰੀ ਹੈ, ਲਾਈਕ ਵੀ ਜ਼ਰੂਰੀ ਆ, ਜਿਵੇਂ ਕਮੈਂਟ ਜ਼ਰੂਰੀ ਹੈ ਨਾ, ਉਵੇਂ ਆਪਾਂ ਨੂੰ ਲਾਈਕ ਵੀ ਜ਼ਰੂਰੀ ਆ। ਅਤੇ ਮੈਂ ਸਾਰੀਆਂ ਭੈਣਾਂ ਦੀਆਂ ਵੀਡੀਓ 'ਤੇ ਵੇਖਦੀ ਹੁੰਦੀ ਹਾਂ। ਮੈਂ ਜਦੋਂ ਕੱਲ੍ਹ ਵੀ ਮੈਂ ਪਰਸੋਂ ਵੀ ਮੈਂ ਆਖਿਆ ਮੈਂ ਵੀਡੀਓ 'ਚ ਕਹਿ ਕੇ ਦੱਸਦੀ ਹਾਂ ਭੈਣਾਂ ਨੂੰ ਸਾਰੀਆਂ ਨੂੰ, ਫਿਰ ਮੈਂ ਭੁੱਲ ਗਈ ਅਤੇ ਅੱਜ ਮੈਨੂੰ ਨਾ ਯਾਦ ਆ ਗਿਆ। ਅਤੇ ਆਪਾਂ ਨਾ ਸਾਰੀਆਂ ਭੈਣਾਂ ਇੱਕ ਦੂਜੇ ਦੇ ਲਾਈਕ ਵੀ ਓਨੇ ਹੀ ਕਰਿਆ ਕਰੀਏ ਜਿੰਨੇ ਆਪਾਂ ਕਮੈਂਟ ਕੀਤੇ ਆ। ਮੇਰੀ ਇਕੱਲੀ ਵੀਡੀਓ 'ਤੇ ਨਹੀਂ ਜੀ, ਸਾਰੀਆਂ ਭੈਣਾਂ ਦੀਆਂ ਵੀਡੀਓ 'ਤੇ, ਸਾਰੀਆਂ ਭੈਣਾਂ ਦੇ ਨਾ ਵੀਡੀਓ 'ਤੇ ਲਾਈਕ ਘੱਟ ਹੁੰਦੇ ਆ ਅਤੇ ਕਮੈਂਟ ਜ਼ਿਆਦਾ ਹੁੰਦੇ ਆ, ਕਿਉਂਕਿ ਪਹਿਲਾਂ ਤਾਂ ਇੱਕ ਗਰਮੀ ਹੁੰਦੀ ਆ, ਇੱਕ ਕੰਮਾਂ 'ਚ ਉਲਝੀਆਂ ਪਈਆਂ ਹੁੰਦੀਆਂ ਅਤੇ ਐਂ ਭੁੱਲ ਜਾਈਦਾ ਕਈ ਵਾਰੀ। ਆਹ ਦੇਖੋ ਜੀ, ਬੜੇ ਹੀ ਵਧੀਆ ਬਣ ਗਏ ਇਹ, ਕੁਰਕੁਰੇ ਕੁਰਕੁਰੇ ਬਣੇ ਆ। ਹਜੇ ਤਾਂ ਇਹਨੂੰ ਹੱਥ ਨਹੀਂ ਨਾ ਲੱਗਦਾ ਤੇ ਮੈਂ ਤੁਹਾਨੂੰ ਹੱਥ ਲਾ ਕੇ ਦਿਖਾਉਂਗੀ ਨਾ। ਮੈਂ ਤੁਹਾਨੂੰ ਇੱਕ ਚੱਕ ਕੇ ਦਿਖਾਉਂਦੀ ਆ, ਹਜੇ ਤਾਂ ਗਰਮ ਆ। ਆਹ ਦੇਖੋ ਕਿੰਨਾ ਸੋਹਣਾ ਡਿਜ਼ਾਈਨ ਬਣਿਆ, ਗਰਮ ਆ ਹਜੇ। ਹੁਣ ਆਪਾਂ ਥੋੜ੍ਹੀ ਜਿਹੀ ਸਲੋ ਕਰ ਦਿਆਂਗੇ ਗੈਸ ਤੇ ਇਹਦੇ ਉੱਤੇ ਵੀ ਆਪਾਂ ਇੱਦਾਂ ਹੀ ਥੋੜ੍ਹਿਆਂ ਜਿਹੇ ਇਹਦੇ ਉੱਤੇ ਡਿਜ਼ਾਈਨ ਬਣਾ ਲਾਂਗੇ। ਬਾਕੀ ਨਾ ਕੁਛ ਮੈਂ ਇੱਦਾਂ ਹੀ ਬਣਾ ਕੇ ਨਾ ਏਅਰ ਟਾਈਟ ਡੱਬੇ ਦੇ ਵਿੱਚ ਰੱਖ ਦੂੰਗੀ, ਜਦੋਂ ਇਹਨਾਂ ਨੇ ਕੱਲ੍ਹ ਨੂੰ ਖਾਣੇ ਹੋਏ ਨਾ ਤੇ ਕੱਲ੍ਹ ਨੂੰ ਆਪਾਂ ਤਲ ਦਿਆਂਗੇ। ਜੇ ਕੋਈ ਘਰੇ ਮਹਿਮਾਨ ਆ ਗਿਆ ਕੱਲ੍ਹ ਨੂੰ ਤਾਂ ਆਪਾਂ ਉਹਨਾਂ ਨੂੰ ਤਲ ਕੇ ਖਵਾ ਦਿਆਂਗੇ, ਬਿਸਕੁਟ ਨਾਲ ਰੱਖਾਂਗੇ, ਨਾਲੇ ਉਹ ਖੁਸ਼ ਨਾਲੇ ਆਪਾਂ ਖੁਸ਼। ਕਿਉਂਕਿ ਉਹ ਕਈ ਵਾਰੀ ਕਹਿੰਦੇ ਨਾ ਜਦੋਂ ਰਿਸ਼ਤੇਦਾਰ ਆਉਂਦੇ ਆ ਤੇ ਸਾਨੂੰ ਵੀ ਬਣਾ ਕੇ ਖਵਾ ਦਿਆ ਖਵਾ ਦਿਓ, ਤੇ ਉਦੋਂ ਫਿਰ ਇਹ ਬਣਾ ਕੇ ਖਵਾ ਦਿਓ।
ਪੂਰਾ ਨਾ ਹੁਣ ਦੁਪਹਿਰ ਦਾ ਟਾਈਮ ਆ, ਤੇ ਫਿਰ ਇਸ ਤਰ੍ਹਾਂ ਨਾ ਜੇ ਸੁਬਾਹ ਸੁਬਾਹ ਹੀ ਬਣਾ ਕੇ ਰੱਖਦੇ ਆ ਤਾਂ ਮੈਨੂੰ ਐ ਹੁੰਦਾ ਵੀ ਉਦੋਂ ਠੰਡੇ ਹੋ ਜਾਣਾ, ਫਿਰ ਫੇਰ ਦੁਬਾਰਾ ਤਲਾਂਗੇ, ਤੇ ਆਪਾਂ ਹੁਣ ਹੀ ਬਣਾ ਲਈਏ। ਟਾਈਮ ਤਾਂ ਲੱਗਣਾ ਹੀ, ਚਾਹ ਚੂਹ ਵੀ ਬਣਾਉਣੀ ਹੁੰਦੀ ਆ। ਕਈ ਵਾਰੀ ਤਾਂ ਬੱਚੇ ਆ ਕੇ ਪੀਂਦੇ ਚਾਹ, ਤਾਂ ਉਹਨਾਂ ਦੇ ਆਇਆਂ ਤੋਂ ਹੀ ਬਣਾਉਣੀ ਹੁੰਦੀ ਆ। ਜੇ ਪੀਣੀ ਹੁੰਦੀ ਤਾਂ ਬਣਾ ਦਈਦੀ ਆ, ਜੇ ਨਹੀਂ ਪੀਣੀ ਹੁੰਦੀ ਫਿਰ ਉਹਨਾਂ ਨੂੰ ਕਈ ਵਾਰੀ ਸਕੰਜਵੀ ਜਾਂ ਠੰਡਿਆਈ ਜਾਂ ਕੋਈ ਵੀ ਚੀਜ਼ ਜਿਹੜੀ ਵੀ ਹੁੰਦੀ ਆ ਉਹ ਬਣਾ ਦਈਦੀ ਆ, ਜਾਂ ਕਈ ਵਾਰੀ ਠੰਡਾ ਦੁੱਧ ਹੀ ਇਕੱਲਾ ਪੀ ਲੈਂਦੇ ਸਕੈਸ਼ ਪਾ ਕੇ, ਉਹ ਫਿਰ ਉਹਨਾਂ ਦੇ ਬੱਚਿਆਂ ਦਾ ਪੁੱਛ ਕੇ ਹੀ ਬਣਾਈਦਾ। ਲਓ ਜੀ, ਆਪਾਂ ਸਾਰੇ ਨਾ ਐਦਾਂ ਹੀ ਇੱਕ ਇੱਕ ਕਰਕੇ ਬਣਾ ਲਾਂਗੇ। ਆਪਣੇ ਇਹ ਸਾਰੇ ਨਿਕਲੇ ਆਏ, ਆਪਾਂ ਜਿੰਨਾ ਬਣਾਇਆ ਸੀ ਨਾ ਸਾਰੇ ਹੀ ਆਪਾਂ ਬਣਾ ਲਿਆ, ਸਾਰੀਆਂ ਨਿਕਲ ਆਈਆਂ ਆਪਣੇ। ਗੈਸ ਆਪਾਂ ਬੰਦ ਕਰ ਦਿੰਨੇ ਆ ਤੇ ਤੁਹਾਨੂੰ ਨਾ ਇਹਦਾ ਕਰੰਚੀਪਣ ਦਿਖਾਉਣੀ ਆ ਮੈਂ। ਕਰ ਲਿਆ ਆ ਦੇਖੋ ਕਿੰਨੀਆਂ ਇਹ ਕੁਰਕਰੀਆਂ ਬਣੀਆਂ ਤੇ ਬਹੁਤ ਜ਼ਿਆਦਾ ਟੇਸਟੀ ਬਣੀਆਂ ਇਹ। ਚਾਹ ਬਣਾ ਲਈ ਤੇ ਨਾਲ ਹੀ ਆਪਾਂ ਇਹ ਜਿਹੜੇ ਸੂਜੀ ਤੇ ਆਲੂ ਦੇ ਇਹ ਬਣਾਏ ਪਕੌੜੇ ਤੇ ਆਪਾਂ ਇਹ ਰੱਖ ਲਏ, ਨਾਲ ਚਟਨੀ ਬਣਾਈ ਹੈ ਆਪਾਂ, ਇਹ ਘਰ ਦੀ ਬਣੀ ਹੋਈ ਬਣਾ ਕੇ ਰੱਖੀ ਸੀ ਆਪਾਂ ਤੇ ਇਹ ਰੱਖਤੀ। ਜੇ ਤੁਹਾਨੂੰ ਮੇਰੀ ਇਹ ਵੀਡੀਓ ਪਸੰਦ ਆਈ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਫਿਰ ਆਪਾਂ ਅਗਲੀ ਵੀਡੀਓ 'ਚ।